ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਸਾਈਂ ਲੋਕ ਫਰਮਾਉਂਦੇ ਹੈ ਕਿ ਜਿਹੋ ਜਿਹੀ ਨੀਤ ਹੈ, ਉਹੋ ਜਿਹੀ ਮੁਰਾਦ ਹੈ, ਜਿਹੋ ਜਿਹੀ ਸੋਚ ਹੈ, ਉਹੋ ਜਿਹਾ ਰੰਗ ਹੈ, ਜਿਹੋ ਜਿਹੇ ਵਿਚਾਰ ਹੈ, ਉਹੋ ਜਿਹੀ ਖੈਰ ਹੈ। ਬਾਬਾ ਜੀ, ਜ਼ਰਾ ਗੌਰ ਕਰਨਾ, ਆਖਿਰ ਉਹ ਕਿਉਂ ਕਿਹਾ ਇੱਦਾਂ ਕਿ ਜਿਹੋ ਜਿਹੀ ਸੋਚ ਲੈ ਕੇ ਬੰਦਾ ਉਹਦੇ ਦਰ 'ਤੇ ਜਾਂਦਾ, ਉਹੋ ਜਿਹਾ ਕੁਛ ਲੈ ਜਾਂਦਾ? ਆਖਿਰ ਕਿਉਂ? ਇਹ ਕੀ ਸਿਰਫ ਦਰ ਦੀ ਗੱਲ ਕੀਤੀ ਗਈ ਹੈ ਕਿ ਦਰ 'ਤੇ ਜਾ ਕੇ ਇੱਦਾਂ ਹੁੰਦਾ ਹੈ, ਜਾਂ ਸਾਡੀ ਜ਼ਿੰਦਗੀ ਦੇ ਵਿੱਚ ਵੀ ਇੱਦਾਂ ਹੁੰਦਾ ਹੈ? ਕੀ ਕਦੇ ਤੁਸੀਂ ਸੋਚਿਆ ਹੈ ਕਿ ਇਨਸਾਨ ਦੇ ਵਿਚਾਰ ਸਿਰਫ ਸੋਚਾਂ ਹੀ ਨਹੀਂ ਹੈ, ਪਰ ਇੱਕ ਇਹੋ ਜਿਹੀ ਸ਼ਕਤੀ ਹੈ ਜੋ ਸਰੀਰ, ਮਨ ਤੇ ਕਿਸਮਤ, ਬਾਬਾ ਜੀ, ਕਿਸਮਤ ਤੱਕ ਬਦਲ ਸਕਦੇ ਹੈ। ਇਹ ਯੋਗੀਆਂ ਨੇ ਫਰਮਾਇਆ। ਅੱਜ ਦੀ ਇਹ ਜੋ ਇਹ ਰਾਜ਼ ਹੈ ਜੋ ਤੁਹਾਡੇ ਨਾਲ ਖੁੱਲ੍ਹਣਾ ਹੈ, ਜਿੱਥੇ ਗੁਰੂ ਮੁਰਸ਼ਿਦ ਦੀ ਇੱਕ ਗੱਲ ਨੇ ਇੱਕ ਕਮਜ਼ੋਰ ਸਰੀਰ ਵਾਲੇ ਯੋਗੀ ਨੂੰ ਜਿਹੜਾ ਹੈ ਬੇਅੰਤ ਸ਼ਕਤੀ ਵਾਲਾ ਬਣਾ ਦਿੱਤਾ ਬਾਬਾ ਜੀ। ਔਰ ਇਹ ਕੋਈ ਆਮ ਕਹਾਣੀ ਨਹੀਂ ਹੈ, ਜ਼ਰਾ ਗੌਰ ਕਰਨਾ, ਇਹ ਸੱਚਾਈ ਹੈ, ਅਸਲੀਅਤ, ਇਹ ਮਨ ਦੀ ਸ਼ਕਤੀ, ਵਿਸ਼ਵਾਸ ਦੀ ਤਾਕਤ ਤੇ ਗੁਰੂ ਮੁਰਸ਼ਿਦ ਦੀ ਕਿਰਪਾ ਦੇ ਅਸਲ ਚਮਤਕਾਰ ਦੀ ਕਹਾਣੀ ਹੈ। ਸੋ ਜ਼ਰਾ ਗੌਰ ਕਰਨਾ ਔਰ ਜ਼ਰਾ ਤਿਆਰ ਹੋ ਜਾਣਾ ਆਪਣੇ ਅੰਦਰ ਦੀ ਛੁਪੀ ਉਸ ਸ਼ਕਤੀ ਨੂੰ ਜਾਣਨ ਲਈ ਬਾਬਾ ਜੀ। ਇਹ ਗੱਲ ਹੈ ਸਵਾਮੀ ਪਰਮਹੰਸ ਯੋਗਾਨੰਦ ਜੀ ਦੀ। ਯੋਗੀ ਬਾਬਾ ਜੀ, ਯੋਗੀ, ਗੁਰੂ, ਮੁਰਸ਼ਿਦ, ਰਹਿਬਰ ਸਭ ਦੇ ਸਾਂਝੇ। ਜਿਸ ਨੇ ਕੁਝ ਗਿਆਨ ਲੈਣਾ ਹੈ ਉਹਨੇ ਲੈ ਲੈਣਾ ਹੈ, ਤੇ ਜਿਹਨੇ ਨਹੀਂ ਉਹਨੇ ਧਰਮਾਂ, ਜ਼ਾਤਾਂ, ਪਾਤਾਂ ਦੇ ਰੋਲਿਆਂ 'ਚ ਪਏ ਰਹਿਣਾ ਹੈ। ਸਵਾਮੀ ਯੋਗਾਨੰਦ ਜੀ ਜੋ ਸਨ, ਉਹਨਾਂ ਨੇ ਆਪਣੇ ਮੁਰਸ਼ਿਦ, ਆਪਣੇ ਗੁਰੂ ਨੂੰ ਪੁੱਛਿਆ ਕਿ ਗੁਰੂਦੇਵ, ਕੀ ਸੱਚ ਵਿੱਚ ਇਹੋ ਜਿਹਾ ਕੁਛ ਹੋ ਸਕਦਾ ਹੈ, ਸੰਭਵ ਹੈ, ਪੋਸੀਬਲ ਹੈ ਕਿ ਵਿਚਾਰਾਂ ਦੇ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਇਹ ਜਿਹੜੀਆਂ ਹੈ ਸਾਡੀਆਂ ਜਨਮ ਜਾਤ ਦੀਆਂ ਜਿਹੜੀਆਂ ਕਮੀਆਂ ਹੈ ਸਾਡੇ ਅੰਦਰ, ਉਹ ਵੀ ਠੀਕ ਕਰ ਸਕਦੇ ਆ? ਜ਼ਰਾ ਗੌਰ ਕਰਨਾ, ਇੱਥੇ ਇਹ ਵੀ ਹੈ ਕਿ ਕਿਹੜੇ ਵਚਨ ਮੂੰਹੋਂ ਕੱਢਣੇ ਚਾਹੀਦੇ ਆਪਣੇ ਨਿਆਣਿਆਂ ਲਈ ਖਾਸ ਕਰਕੇ, ਇਹ ਜ਼ਰਾ ਗੌਰ ਕਰਨਾ। ਬੰਦਾ ਕਹਿ ਦਿੰਦਾ ਇਹਨਾਂ ਤੋਂ ਕੱਖ ਨਹੀਂ ਹੋਣਾ, ਇੱਦਾਂ ਨਹੀਂ ਹੁੰਦਾ। ਉਹ ਜੋ ਤੁਸੀਂ ਬੋਲਿਆ ਹੈ, ਉਹ ਕਿਤੇ ਨਾ ਕਿਤੇ ਉਹ ਵਿਚਾਰ ਉਹਦੇ ਅੰਦਰ ਬੈਠਾ ਹੈ। ਕਈ ਵਾਰੀ ਇੱਦਾਂ ਵੀ ਹੋ ਜਾਂਦਾ। ਸੋ ਜ਼ਰਾ ਗੌਰ ਕਰਨਾ, ਉਹਨਾਂ ਨੇ ਜਦੋਂ ਪੁੱਛਿਆ ਆਪਣੇ ਮੁਰਸ਼ਿਦ ਨੂੰ, ਆਪਣੇ ਗੁਰੂ ਨੂੰ ਕਿ ਮਹਾਰਾਜ, ਕੁਛ ਇਹੋ ਜਿਹਾ ਵੀ ਹੈ, ਇਹ ਹੋ ਸਕਦਾ ਹੈ ਕਿ ਮੇਰੇ ਅੰਦਰ ਦੀਆਂ ਜਿਹੜੀਆਂ ਸਾਡੀਆਂ ਜਿਹੜੀਆਂ ਜਨਮ ਜਾਤ ਤੋਂ ਕਮੀਆਂ, ਯਾਨੀ ਜਨਮ ਤੋਂ ਹੀ ਜੋ ਸਾਡੇ ਵਿੱਚ ਕਮੀਆਂ ਨੇ, ਕਿ ਸਾਡੇ ਸੋਚੇ ਗਏ ਵਿਚਾਰਾਂ ਦਾ ਅਸਰ ਸਾਡੇ ਤੇ ਇੰਨੀ ਤੇਜ਼ੀ ਨਾਲ ਪੈ ਸਕਦਾ, ਇੰਨਾ ਗਹਿਰਾ ਪੈ ਸਕਦਾ ਕਿ ਉਹ ਠੀਕ ਹੋ ਜਾਣ?
ਹੁਣ ਜਦੋਂ ਪਰਮਹੰਸ ਯੋਗਾਨੰਦ ਜੀ, ਉਹ ਮਹਾਨ ਯੋਗੀ ਨੂੰ ਇਸ ਦਾ ਜਵਾਬ ਮਿਲਿਆ ਤਾਂ ਉਹ ਹੈਰਾਨ ਰਹਿ ਗਏ ਬਾਬਾ ਜੀ। ਉਹਨਾਂ ਦੀ ਜ਼ਿੰਦਗੀ ਦੀ ਇਹ ਕਥਾ ਹੈ, ਉਹ ਰਿਐਲਿਟੀ ਹੈ ਕਿ ਬਚਪਨ ਤੋਂ ਹੀ ਨਾ ਸਵਾਮੀ ਪਰਮਹੰਸ ਜਿਹੜੇ ਯੋਗਾਨੰਦ ਜੀ ਸਨ, ਉਹਨਾਂ ਦੀ ਜਿਹੜੀ ਪਾਚਨ ਸ਼ਕਤੀ ਸੀ, ਉਹਨਾਂ ਦਾ ਜਿਹੜਾ ਮੈਟਾਬੋਲਿਜ਼ਮ ਸੀ, ਉਹ ਕਮਜ਼ੋਰ ਸੀ ਬਾਬਾ ਜੀ, ਜਿਹਦੇ ਕਰਕੇ ਉਹਨਾਂ ਦਾ ਨਾ ਵਜ਼ਨ ਹਮੇਸ਼ਾ ਘੱਟ ਰਹਿੰਦਾ ਸੀ, ਕਿਉਂਕਿ ਖਾਣਾ ਵੀ ਓਨਾ ਹੀ, ਫਿਰ ਪਚਣਾ ਨਹੀਂ ਕੁਛ। ਉਹ ਥੋੜ੍ਹੀ ਜਿਹੀ ਮਿਹਨਤ ਕਰਨ ਤੋਂ ਬਾਅਦ ਕਾਫੀ ਥੱਕ ਜਾਂਦੇ ਸੀ ਤੇ ਜੇ ਲੰਬੀ ਯਾਤਰਾ ਕਰ ਲੈਂਦੇ ਤਾਂ ਸਰੀਰ ਟੁੱਟ ਜਾਂਦਾ ਬਾਬਾ ਜੀ, ਜਿਸ ਕਰਕੇ ਉਹ ਕਈ ਵਾਰ ਆਪਣੇ ਅੰਦਰ ਜਿਹੜਾ ਹੈ ਹੀਨ ਭਾਵਨਾ ਮਹਿਸੂਸ ਕਰਦੇ। ਉਹਨਾਂ ਦੇ ਬਚਪਨ ਦੀ ਗੱਲ ਹੈ। ਔਰ ਕਾਲਜ ਦੇ ਦਿਨਾਂ ਵਿੱਚ ਉਹਨਾਂ ਦੇ ਕਮਰੇ ਵਿੱਚ ਕਿਤਾਬਾਂ ਤੋਂ ਜ਼ਿਆਦਾ ਜਿਹੜਾ ਸੀ ਉਹ ਟੌਨਿਕ ਪਏ ਹੁੰਦੇ ਸਨ, ਦਵਾਈਆਂ ਪਈਆਂ ਹੁੰਦੀਆਂ ਸੀ, ਤਾਕਤ ਵਧਾਉਣ ਵਾਲੀਆਂ ਦਵਾਈਆਂ ਦੀ ਲਾਈਨ ਲੱਗੀ ਰਹਿੰਦੀ ਸੀ। ਸਵਾਮੀ ਪਰਮਹੰਸ ਯੋਗਾਨੰਦ ਜੀ ਨੇ ਕਮਜ਼ੋਰੀ ਮਿਟਾਉਣ ਤੇ ਤਾਕਤ ਵਧਾਉਣ ਲਈ ਕਈ ਇਲਾਜ ਕਰਵਾਏ, ਪਰ ਉਹਨਾਂ ਨੂੰ ਕੋਈ ਲਾਭ ਨਹੀਂ ਹੋਇਆ। ਲਾਭ ਨਹੀਂ ਹੋਇਆ, ਜ਼ਰਾ ਗੌਰ ਕਰਨਾ। ਫਿਰ ਆਸ਼ਰਮ ਵਿੱਚ ਉਹਨਾਂ ਤੇ ਯੋਗਾਨੰਦ ਜੀ ਮਨ ਹੀ ਮਨ ਸੋਚਿਆ ਕਰਦੇ ਕਿ ਮੈਂ ਇੰਨਾ ਦੁਰਬਲ ਸਰੀਰ ਵਾਲਾ ਕਦੇ ਕੋਈ ਸਾਧਨਾ, ਕਦੇ ਕੋਈ ਭਗਤੀ, ਕਦੇ ਕੋਈ ਐਸਾ ਜਿਹੜਾ ਹੈ ਇਬਾਦਤ ਕਰ ਪਾਊਂਗਾ ਕਦੇ? ਪਰਮਹੰਸ ਯੋਗਾਨੰਦ ਜੀ ਕਹਿੰਦੇ ਹਨ, ਇੱਕ ਵਾਰ ਮੈਂ ਆਸ਼ਰਮ ਦੇ ਬਰਾਂਡੇ ਵਿੱਚ ਬੈਠਾ ਹੋਇਆ ਸੀ। ਅਚਾਨਕ ਉੱਥੇ ਉਹਨਾਂ ਦੇ ਗੁਰੂ ਜੀ, ਜਿਨ੍ਹਾਂ ਦਾ ਨਾਮ ਸੀ ਸ਼੍ਰੀ ਯੁਕਤੇਸ਼ਵਰ ਜੀ ਮਹਾਰਾਜ, ਅੱਛਾ, ਉਹਨਾਂ ਦੀਆਂ ਨਜ਼ਰਾਂ ਕਹਿੰਦੇ ਮੇਰੇ ਤੇ ਆ ਕੇ ਗੜ ਗਈਆਂ। ਉਹਨਾਂ ਨੇ ਅਚਾਨਕ ਕਿਹਾ, "ਅਰੇ ਮੁਕੁੰਦ, ਤੂੰ ਬਹੁਤ ਯਾਰ ਦੁਬਲਾ ਪਤਲਾ ਹੈ।" ਯੋਗਾਨੰਦ ਜੀ ਕਹਿੰਦੇ, ਸ਼ਾਇਦ ਗੁਰੂ ਜੀ ਨੂੰ, ਮੁਰਸ਼ਿਦ ਨੂੰ ਮੇਰੇ ਅੰਦਰਲੇ ਮਨ ਦੇ ਵਿਚਾਰ ਤੇ ਹੀਨ ਭਾਵਨਾ ਜਿਹੜੀ ਹੈ ਉਹਦਾ ਪਤਾ ਲੱਗ ਗਿਆ ਸੀ। ਸ਼ਾਇਦ ਨਹੀਂ, ਉਹ ਵਾਕਈ ਪਤਾ ਲੱਗ ਗਿਆ। ਇੱਥੇ ਉਹਨਾਂ ਨੇ ਆਪਣੇ ਸ਼ਾਇਦ, ਆਪਾਂ ਕਹਿੰਦੇ ਵਾਕਈ ਪਤਾ ਲੱਗ ਗਿਆ। ਕਿਉਂ? ਗੁਰੂ ਮੁਰਸ਼ਿਦ ਮਨਾਂ ਦੀਆਂ, ਦਿਲਾਂ ਦੀਆਂ ਜਾਣਦੇ ਬਾਬਾ ਜੀ। ਗੁਰੂ ਕਾਮਲ ਮੁਰਸ਼ਿਦ ਉਹੀ ਹੁੰਦਾ ਜਿਹੜਾ ਹੈ ਆਪਣੇ ਸ਼ਿਸ਼ ਦੇ, ਆਪਣੇ ਦਰ ਤੇ ਆਉਣ ਵਾਲੇ ਦੀ ਦਿਲ ਦੀ ਗੱਲ ਜਾਣਦਾ ਹੋਵੇ, ਮਨ ਦੀ ਗੱਲ ਵੀ ਇਹਨੂੰ ਕੀ ਚਾਹੀਦਾ ਹੈ, ਕਦੋਂ ਚਾਹੀਦਾ ਹੈ, ਕਿਸ ਚੀਜ਼ ਤੋਂ ਇਹ ਪਰੇਸ਼ਾਨ ਹੈ। ਜ਼ਰਾ ਗੌਰ ਕਰਨਾ। ਤਾਂ ਯੋਗਾਨੰਦ ਜੀ ਕਹਿੰਦੇ ਨੇ ਕਿ ਗੁਰੂ ਜੀ ਦੀ ਇਸ ਗੱਲ ਨੂੰ ਜਿਹੜਾ ਹੈ, ਇਸ ਗੱਲ ਨੇ ਮੇਰੀ ਦੁੱਖ ਦੀ ਰਗ ਨੂੰ ਛੂਹ ਲਿਆ। ਤਾਂ ਯੋਗਾਨੰਦ ਜੀ ਨੇ ਕਿਹਾ ਕਿ ਗੁਰੂਦੇਵ, ਐ ਮੁਰਸ਼ਿਦੋ, ਮੈਨੂੰ ਵੀ ਮੇਰੀਆਂ ਜਿਹੜੀਆਂ ਹੈ ਧਸੀਆਂ ਹੋਈਆਂ ਅੱਖਾਂ, ਇਹ ਦੁਰਬਲ ਸਰੀਰ ਚੰਗਾ ਨਹੀਂ ਲੱਗਦਾ। ਮੈਂ ਬਚਪਨ ਤੋਂ ਹੀ ਜਿਹੜਾ ਹੈ ਅਪਾਚਣ ਦਾ ਸ਼ਿਕਾਰ ਹਾਂ, ਜਿਸ ਕਾਰਨ ਮੇਰਾ ਸਰੀਰ ਜਿਹੜਾ ਹੈ ਉਹ ਕਮਜ਼ੋਰ ਰਹਿੰਦਾ। ਦਵਾਈਆਂ ਵੀ ਖਾਧੀਆਂ, ਦਵਾਈਆਂ ਤੋਂ ਕੋਈ ਲਾਭ ਨਹੀਂ ਹੁੰਦਾ। ਤਾਂ ਯੁਕਤੇਸ਼ਵਰ ਜੀ ਨੇ ਕਿਹਾ, ਮੁਕੁੰਦ, ਉਹਨਾਂ ਦੇ ਗੁਰੂ ਮੁਰਸ਼ਿਦ ਉਹਨਾਂ ਨੂੰ ਮੁਕੁੰਦ ਕਹਿੰਦੇ ਸਨ, ਮੁਕੁੰਦ, ਦਵਾਈਆਂ ਦੀ ਇੱਕ ਆਪਣੀ ਸੀਮਾ ਹੈ ਭਾਈ, ਦਵਾਈਆਂ ਤਾਂ ਆਪਣੀ ਸੀਮਾ, ਉਹਦੀ ਵੀ ਇੱਕ ਆਪਣੀ ਲਿਮਟ ਹੈ। ਤੇਰੀ ਬਿਮਾਰੀ ਤੇ ਕਮਜ਼ੋਰੀ ਦਾ ਕਾਰਨ ਤਾਂ ਤੂੰ ਖੁਦ ਆਪ ਹੀ ਹੈ। ਜ਼ਰਾ ਗੌਰ ਕਰਨਾ।
ਕਿ ਤੂੰ ਖੁਦ ਆਪ ਨੂੰ, ਕਿਉਂਕਿ ਤੂੰ ਆਪਣੀ ਸ਼ਕਤੀ ਦਾ ਪ੍ਰਯੋਗ ਬਹੁਤ ਸੀਮਿਤ ਰੱਖਿਆ ਹੈ। ਤੈਨੂੰ ਖੁਦ ਵਿੱਚ ਬਿਮਾਰੀ ਦਿਖਦੀ ਹੈ, ਤੂੰ ਆਪਣੀ ਕਮਜ਼ੋਰੀ ਤੇ ਇੰਨਾ ਭਰੋਸਾ ਕਰ ਬੈਠਾ ਹੈ, ਜਿਹਦੇ ਕਰਕੇ ਤੂੰ ਖੁਦ ਨਾਲ ਜਿਹੜਾ ਹੈ ਕਮਜ਼ੋਰ ਤੇ ਹੀਨ ਭਾਵਨਾ ਵਾਲੇ ਜਿਹੜੇ ਵਿਚਾਰ ਹੈ ਉਹ ਬੋਲਦਾ ਰਹਿੰਦਾ। ਜੇਕਰ ਤੂੰ ਸੋਚੇ, ਜੇਕਰ ਤੂੰ ਵਿਚਾਰ ਕਰੇ, ਸੋਚੇ ਕਿ ਤੂੰ ਸਵਸਥ ਹੈ, ਬਲਵਾਨ ਹੈ, ਤੇ ਇਹਨਾਂ ਸ਼ਕਤੀਸ਼ਾਲੀ ਵਿਚਾਰਾਂ ਨੂੰ ਪੂਰਨ ਵਿਸ਼ਵਾਸ ਨਾਲ ਮਨ ਵਿੱਚ ਰੱਖੇ। ਇਹ ਨਹੀਂ ਸਿਰਫ ਕਹਿਣਾ, ਬੋਲਣਾ ਜਾਂ ਸੋਚਣਾ ਵੀ ਚੜ੍ਹਦੀ ਕਲਾ ਹੈ। ਇਹ ਸਿਰਫ ਸੋਚਣਾ ਜਾਂ ਬੋਲਣਾ ਨਹੀਂ, ਮੰਨਣਾ ਵੀ ਇਸ ਗੱਲ ਨੂੰ ਵੀ ਚੜ੍ਹਦੀ ਕਲਾ ਹੈ, ਵਿਸ਼ਵਾਸ ਕਰਨਾ ਪੂਰੇ ਮਨ ਨਾਲ। ਤਾਂ ਕਹਿੰਦੇ ਬਹੁਤ ਜਲਦੀ ਸਵਸਥ ਤੇ ਬਲਵਾਨ ਹੋ ਜਾਵੇਂਗਾ ਤੂੰ ਭਾਈ। ਤਾਂ ਸਵਾਮੀ ਯੋਗਾਨੰਦ ਜੀ ਨੇ ਪੁੱਛਿਆ, ਗੁਰੂਦੇਵ, ਕੀ ਸੱਚ ਵਿੱਚ ਇਹੋ ਜਿਹਾ ਸੰਭਵ ਹੈ ਕਿ ਸੋਚਣ ਨਾਲ ਹੀ ਇਹੋ ਜਿਹਾ ਹੋ ਸਕਦਾ ਹੈ ਕਿ ਵਿਚਾਰਾਂ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਇਹ ਮੇਰੀ ਜਿਹੜੀ ਜਨਮਜਾਤ ਬਿਮਾਰੀ ਹੈ ਠੀਕ ਕਰ ਸਕਦੇ ਨੇ? ਤਾਂ ਯੁਕਤੇਸ਼ਵਰ ਜੀ ਨੇ ਕਿਹਾ, ਗੱਲ ਸਿਰਫ ਸੋਚਣ ਦੀ ਨਹੀਂ ਹੈ ਮੁਕੁੰਦ, ਹੁਣ ਤੂੰ ਮੇਰੇ ਜੀਵਨ ਦਾ ਅਦਭੁਤ ਅਨੁਭਵ ਸੁਣ ਲੈ ਕਿ ਇੱਕ ਵਾਰ ਦੀ ਗੱਲ ਹੈ ਕਿ ਮੈਂ ਆਪਣੇ ਜੀਵਨ ਦੇ ਵਿੱਚ 2 ਮਹੀਨੇ ਵਾਸਤੇ ਜਿਹੜਾ ਹੈ ਉਹ ਟਾਈਫਾਈਡ ਤੋਂ ਪੀੜਿਤ ਜਿਹੜਾ ਰਿਹਾ, ਜਿਸ ਕਰਕੇ ਮੈਂ ਬਹੁਤ ਕਮਜ਼ੋਰ ਹੋ ਗਿਆ। ਮੇਰਾ ਬੁਖਾਰ ਠੀਕ ਹੋਇਆ ਤਾਂ ਮੈਂ ਉਸੇ ਹਾਲਤ ਵਿੱਚ ਜਿਹੜਾ ਹੈ ਆਪਣੇ ਗੁਰੂ ਲਹਿੜੀ ਮਾਸ਼ੇ ਜੀ, ਲਹਿੜੀ ਜੋ ਸਨ, ਲਹਿੜੀ ਮਹਾਸ਼ੇ ਜੀ ਸਨ, ਮਹਾਅਵਤਾਰ ਬਾਬਾ ਜੀ ਦੇ ਅੱਗੋਂ ਜੇ ਇਹ ਜਿਹੜਾ ਪਹਿਰਾ ਚੱਲਦਾ ਆ ਰਿਹਾ ਹੈ ਬਾਬਾ ਜੀ, ਤੇ ਉਹਨਾਂ ਦੇ ਦਰਸ਼ਨ ਕਰਨ ਗਿਆ। ਤੇ ਮੈਂ ਗੁਰੂ ਲਾਹਿੜੀ ਜੋ ਮਹਾਸ਼ੇ ਜੀ ਨੂੰ ਕਿਹਾ ਕਿ ਮੈਂ ਬਹੁਤ ਬਿਮਾਰ ਸੀ, ਇਸ ਲਈ ਮੇਰਾ ਵਜ਼ਨ ਜਿਹੜਾ ਬਹੁਤ ਘੱਟ ਹੋ ਗਿਆ, ਸਰੀਰ ਵਿੱਚ ਕਿਸੇ ਪ੍ਰਕਾਰ ਦੀ ਜਿਹੜੀ ਸਾਧਨਾ ਕਰਨ ਦੀ, ਇਬਾਦਤ ਕਰਨ ਦੀ, ਬੰਦਗੀ ਕਰਨ ਦੀ ਜਿਹੜੀ ਸ਼ਕਤੀ ਹੈ ਉਹ ਨਹੀਂ ਬਚੀ। ਤਾਂ ਲਹਿੜੀ ਮਹਾਸ਼ੇ ਜੀ ਨੇ ਕਿਹਾ, ਯੁਕਤੇਸ਼ਵਰ, ਮੈਂ ਦੇਖ ਰਿਹਾ ਕਿ ਪਹਿਲਾਂ ਤਾਂ ਤੂੰ ਖੁਦ ਨੂੰ ਜਾਣਬੁੱਝ ਕੇ ਬਿਮਾਰ ਕਰ ਲਿਆ, ਹੁਣ ਕਹਿ ਰਿਹਾ ਕਿ ਤੂੰ ਕਮਜ਼ੋਰ ਹੋ ਗਿਆ, ਪਰ ਤੂੰ ਚਿੰਤਾ ਨਾ ਕਰ, ਮੈਨੂੰ ਵਿਸ਼ਵਾਸ ਹੈ ਕੱਲ੍ਹ ਤੱਕ ਤੁਹਾਡਾ ਸਵਾਸਥ ਬਿਹਤਰ ਹੋ ਜਾਵੇਗਾ। ਯੁਕਤੇਸ਼ਵਰ ਜੀ ਨੇ ਕਿਹਾ ਕਿ ਮੈਂ ਆਪਣੇ ਗੁਰੂ ਮੁਰਸ਼ਿਦ ਜੋ ਸਨ ਲਹਿੜੀ ਮਹਾਸ਼ੇ ਜੀ ਦੀ ਇਹ ਗੱਲ ਤੇ ਸ਼ਰਧਾ ਭਾਵ ਨਾਲ ਵਿਸ਼ਵਾਸ ਕਰ ਲਿਆ ਕਿ ਠੀਕ ਹੈ ਗੁਰੂ ਜੀ, ਜੋ ਤੁਸੀਂ ਕਹਿ ਤਾ ਸਤ ਵਚਨ। ਕਹਿੰਦੇ ਮੈਨੂੰ ਜਿਹੜਾ ਹੈ ਮੈਨੂੰ ਪੂਰੇ ਦਿਨ ਲੱਗਦਾ ਰਿਹਾ ਕਿ ਗੁਰੂ ਜੀ ਆਪਣੀ ਸ਼ਕਤੀ ਨਾਲ ਮੈਨੂੰ ਠੀਕ ਕਰਨ ਵਾਲੇ ਨੇ, ਮੁਰਸ਼ਿਦ ਆਪਣੀ ਤਾਕਤ ਨਾਲ ਮੈਨੂੰ ਠੀਕ ਕਰਨ ਵਾਲੇ। ਜ਼ਰਾ ਗੌਰ ਕਰਨਾ, क्या दीवारें बोलती हैं? ਸਾਈਂ ਜੀ ਕਹਿੰਦੇ ਸੀ, ਨਹੀਂ, ਯਕੀਨ ਬੋਲਤਾ ਹੈ। ਜ਼ਰਾ ਗੌਰ ਕਰਨਾ, ਸਾਈਂ ਜੀ ਕਹਿੰਦੇ ਦੀਵਾਰੇਂ ਨਹੀਂ ਬੋਲਤੀ, ਯਕੀਨ ਬੋਲਤਾ ਹੈ। ਰੌਲਾ ਤਾਂ ਵਿਸ਼ਵਾਸ ਦਾ। ਉਹ ਕਹਿੰਦਾ ਮੈਂ ਵਿਸ਼ਵਾਸ ਕਰ ਲਿਆ ਆਪਣੇ ਗੁਰੂ ਮੁਰਸ਼ਿਦ ਦੀ ਗੱਲ ਤੇ। ਯੁਕਤੇਸ਼ਵਰ ਜੀ ਕਹਿੰਦੇ ਨੇ, ਅਗਲੇ ਦਿਨ ਸਵੇਰੇ ਉੱਠਦੇ ਹੀ ਮੈਨੂੰ ਐਸਾ ਲੱਗਿਆ ਕਿ ਮੇਰੇ ਪੂਰੇ ਸਰੀਰ ਵਿੱਚ ਇੱਕ ਐਨਰਜੀ ਦੀ ਕਿਰਨ ਹੋ ਰਹੀ ਹੈ, ਊਰਜਾ ਦੀ ਕਿਰਨ ਹੋ ਰਹੀ ਹੈ। ਮੈਨੂੰ ਬੜਾ ਹਲਕਾ ਲੱਗ ਰਿਹਾ ਸੀ। ਮੈਂ ਤਤਕਾਲ ਦੌੜਦਾ ਹੋਇਆ ਆਪਣੇ ਗੁਰੂ ਲਹਿੜੀ ਮਹਾਸ਼ੇ ਜੀ ਕੋਲ ਗਿਆ ਤੇ ਖੁਸ਼ੀ ਨਾਲ ਦੱਸਿਆ ਕਿ ਐ ਗੁਰੂਦੇਵ, ਐ ਮੁਰਸ਼ਿਦੋ, ਮੈਂ ਕਈ ਹਫ਼ਤਿਆਂ ਵਿੱਚ ਪਹਿਲੀ ਵਾਰ ਮੈਨੂੰ ਆਪਣੇ ਅੰਦਰ ਜਿਹੜਾ ਸਫੁਰਤੀ ਤੇ ਤਾਕਤ ਦਾ ਅਨੁਭਵ ਹੋ ਰਿਹਾ ਹੈ।
ਕਿ ਤੁਸੀਂ ਆਪਣੀ ਸ਼ਕਤੀ ਨਾਲ ਮੈਨੂੰ ਸਵਸਥ ਕਰ ਦਿੱਤਾ ਹੈ, ਚੰਗਾ ਕਰ ਦਿੱਤਾ ਹੈ। ਹੁਣ ਜੇ ਕੋਈ ਢੋਂਗੀ ਗੁਰੂ ਹੁੰਦਾ, ਉਹਨੇ ਕਹਿਣਾ, ਹਾਂ, ਸਾਡੀ ਤਾਕਤ ਨੇ ਤੈਨੂੰ ਕੀਤਾ। ਜ਼ਰਾ ਗੌਰ ਕਰਨਾ, ਅਸੀਂ ਕੀਤਾ ਤੈਨੂੰ ਜੋ ਵੀ ਕੀਤਾ। ਜ਼ਰਾ ਸਮਝਣਾ ਬਾਬਾ। ਕੋਈ ਇਹੋ ਜਿਹਾ ਹੁੰਦਾ ਪਖੰਡੀ, ਉਹਨੇ ਕਹਿਣਾ, ਲੈ ਦੇਖਿਆ ਫਿਰ ਸਾਡੀ ਅੱਖ ਦਾ ਕਮਾਲ, ਅਸੀਂ ਤਾਂ ਨਜ਼ਾਰਾ ਲਿਆਤਾ ਕਿ ਨਹੀਂ? ਠੀਕ ਹੈ, ਗੁਰੂ ਮੁਰਸ਼ਦ ਦੀ ਨਜ਼ਰ ਨਾਲ ਹੀ ਹੁੰਦਾ, ਪਰ ਗੁਰੂ ਮੁਰਸ਼ਦ ਕਦੇ ਨਹੀਂ ਇਹ ਕਹਿੰਦਾ, ਉਹ ਕਹਿੰਦਾ ਦਾਤਾ ਭਲੀ ਕਰੂਗਾ। ਕਾਮਲ ਮੁਰਸ਼ਦ ਜਿਹੜਾ ਹੁੰਦਾ ਨਾ, ਉਹ ਇਹੀ ਕਹਿੰਦਾ ਦਾਤਾ ਭਲੀ ਕਰੂਗਾ, ਮਾਲਕ ਭਲੀ ਕਰੂਗਾ। ਇਹ ਨਹੀਂ ਕਹਿੰਦੇ ਅਸੀਂ ਕਰਦੇ ਪਏ। ਸੋ ਜ਼ਰਾ ਗੌਰ ਕਰਨਾ। ਉਹ ਕਹਿੰਦੇ ਵੀ ਤੁਸੀਂ ਆਪਣੀ ਸ਼ਕਤੀ ਨਾਲ ਮੈਨੂੰ ਸਵਸਥ ਕਰ ਦਿੱਤਾ। ਇਸ ਵਾਰ ਲਹਿੜੀ ਮਹਾਸ਼ੇ ਜੀ ਨੇ ਮੇਰੇ ਨਾਲ ਕਹਿੰਦੇ ਮਜ਼ਾਕ ਕੀਤਾ, ਕਹਿੰਦੇ ਬਿਲਕੁਲ ਸਹੀ, ਪਰ ਕਿਸੇ ਨੂੰ ਕੀ ਪਤਾ ਕੱਲ੍ਹ ਤੇਰਾ ਸਰੀਰ ਕਿੱਦਾਂ ਦਾ ਹੋਵੇਗਾ, ਸ਼ਾਇਦ ਫਿਰ ਤੋਂ ਦੁਰਬਲ ਹੋ ਜਾਵੇ, ਕਿਉਂਕਿ ਕਰਨ ਵਾਲਾ ਤਾਂ ਉਹ ਦਾਤਾ ਹੈ। ਯੁਕਤੇਸ਼ਵਰ ਜੀ ਕਹਿੰਦੇ ਨੇ, ਜਦੋਂ ਮੈਂ ਗੁਰੂ ਜੀ ਦੀ ਗੱਲ ਸੁਣੀ ਕਿ ਸਰੀਰ ਦੀ ਦੁਰਬਲਤਾ ਵਾਪਸ ਆ ਸਕਦੀ ਹੈ, ਤਾਂ ਕਹਿੰਦੇ ਮੈਂ ਫੇਰ ਡਰ ਗਿਆ, ਕੰਬ ਉੱਠਿਆ। ਮੇਰੇ ਮਨ ਵਿੱਚ ਬਾਰ-ਬਾਰ ਇਹ ਵਿਚਾਰ ਚੱਲਦਾ ਰਿਹਾ ਕਿ ਕਿਤੇ ਮੈਂ ਫਿਰ ਤੋਂ ਬਿਮਾਰ ਨਾ ਹੋ ਜਾਵਾਂ। ਫਿਰ ਅਗਲੇ ਦਿਨ ਕੁਛ ਅਜੀਬ ਹੋਇਆ। ਕਹਿੰਦੇ ਮੈਂ ਇੰਨਾ ਬਿਮਾਰ ਹੋ ਗਿਆ ਕਿ ਮੈਂ ਠੀਕ ਤਰ੍ਹਾਂ ਚੱਲ ਵੀ ਨਹੀਂ ਸਕ ਰਿਹਾ ਸੀ। ਮੈਂ ਬੜੀ ਮੁਸ਼ਕਲ ਨਾਲ ਲਹਿੜੀ ਮਹਾਸ਼ੇ ਜੀ ਦੇ ਕੋਲ ਪਹੁੰਚਿਆ ਤੇ ਕਿਹਾ, ਗੁਰੂਦੇਵ, ਮੈਂ ਫਿਰ ਤੋਂ ਬਿਮਾਰ ਹੋ ਗਿਆ। ਲਹਿੜੀ ਮਹਾਸ਼ੇ ਜੀ ਉਸ ਦਿਨ, ਉਹ ਮੁਰਸ਼ਦ ਲੋਕ ਕਹਿੰਦੇ ਤਾਂ ਤੂੰ ਖੁਦ ਨੂੰ ਫੇਰ ਤੋਂ ਬਿਮਾਰ ਕਰ ਲਿਆ, ਆਪ ਹੀ ਕਰ ਰਿਹਾ ਖੁਦ ਨੂੰ ਬਿਮਾਰ। ਕਿਉਂ? ਅੰਦਰ ਵਸਦਾ। ਯੁਕੇਸ਼ਵਰ ਜੀ ਨੇ ਕਿਹਾ, ਯੁਕਤੇਸ਼ਵਰ ਜੀ ਨੇ ਕਿ ਗੁਰੂਦੇਵ, ਭਲਾ ਮੈਂ ਖੁਦ ਨੂੰ ਕਿਵੇਂ ਬਿਮਾਰ ਬਣਾ ਸਕਦਾ? ਕਿਉਂਕਿ ਕੋਈ ਚਾਹੁੰਦਾ ਕਿ ਮੈਂ ਬਿਮਾਰ ਹੋਵਾਂ? ਇਹ ਤਾਂ ਤੁਹਾਡੇ ਵਚਨ ਨੇ ਜੋ ਸੱਚ ਸਾਬਤ ਹੋ ਰਹੇ ਨੇ। ਲਹਿੜੀ ਮਹਾਸ਼ੇ ਜੀ ਨੇ ਕਿਹਾ, ਯੁਕਤੇਸ਼ਵਰ, ਤੂੰ ਇੱਕ ਭੁੱਲ ਕਰ ਰਿਹਾ ਹੈ। ਇਹ ਭਾਈ ਤੇਰੀ ਹੀ ਸ਼ਕਤੀ ਹੈ। ਪਿਛਲੇ 2 ਦਿਨ ਦੇ ਅਨੁਭਵ ਤੋਂ ਤੁਸੀਂ ਸਮਝ ਸਕਦੇ ਹੋ, ਇਹ ਤੁਹਾਡੇ ਵਿਚਾਰ ਤੇ ਤੁਹਾਡੇ ਵਿਸ਼ਵਾਸ ਨੇ ਜਿਨ੍ਹਾਂ ਨੇ ਤੁਹਾਨੂੰ ਵਾਰੀ-ਵਾਰੀ ਨਾਲ ਸਵਸਥ ਕੀਤਾ ਤੇ ਦੁਰਬਲ ਮਹਿਸੂਸ ਕਰਵਾਇਆ। ਯੁਕਤੇਸ਼ਵਰ ਜੀ ਨੇ ਕਿਹਾ, ਗੁਰੂਦੇਵ, ਜੇਕਰ ਮੈਂ ਸੋਚੂੰ ਕਿ ਮੈਂ ਸਵਸਥ ਹਾਂ ਤੇ ਮੇਰਾ ਵਜ਼ਨ ਸਾਧਾਰਨ ਹੋ ਗਿਆ ਹੈ, ਤਾਂ ਕੀ ਇਹੋ ਜਿਹਾ ਹੋ ਜਾਏਗਾ? ਲਹਿੜੀ ਮਹਾਸ਼ੇ ਜੀ ਨੇ ਬੜੀ ਗੰਭੀਰਤਾ ਨਾਲ ਕਿਹਾ ਕਿ the body is literally manufactured and sustained by the mind. ਸਰੀਰ ਕੇਵਲ ਮਨ ਦਾ ਹੀ ਵਿਸਤਾਰ ਹੈ ਭਾਈ। ਸਰੀਰ ਮਨ ਤੋਂ ਨਿਰਮਿਤ ਹੈ ਤੇ ਮਨ ਦੇ ਹੀ ਅਧੀਨ ਹੈ। ਇਸ ਸਮੇਂ ਤੁਸੀਂ ਜਿਵੇਂ ਵਿਚਾਰਾਂ ਤੇ ਵਿਸ਼ਵਾਸ ਕਰ ਲੈਂਦੇ ਹੋ, ਵੈਸੇ ਹੀ ਤੁਹਾਡਾ ਸਰੀਰ ਦੀ ਨਹੀਂ ਬਲਕਿ ਬੁੱਧੀ ਦੀ ਵੀ ਸਥਿਤੀ ਹੈ, ਕਿਉਂਕਿ ਸੁਚੇਤ ਮਨੁੱਖ ਮਨ ਜਿਹੜਾ ਹੈ ਉਹ ਪਰਮਾਤਮਾ ਦੀ ਅਨੰਤ ਸ਼ਕਤੀ ਦੀ ਇੱਕ ਚਿੰਗਾਰੀ ਦੇ ਸਮਾਨ ਹੈ। ਜ਼ਰਾ ਗੌਰ ਕਰਨਾ, ਸੁਚੇਤ ਮਨੁੱਖ ਮਨ ਉਹ ਸੋਹਣੇ ਰੱਬ ਦੀ, ਉਹ ਸੋਹਣੇ ਖੁਦਾ ਦੀ ਅਨੰਤ ਸ਼ਕਤੀ ਦੀ ਇੱਕ ਚਿੰਗਾਰੀ ਦੇ ਸਮਾਨ ਹੈ। The human mind is a spark of the almighty consciousness of God, Baba ji. ਸ਼ਕਤੀਸ਼ਾਲੀ ਵਿਚਾਰਾਂ ਤੇ ਵਿਸ਼ਵਾਸ ਕਰਕੇ ਸਰੀਰ ਹੀ ਨਹੀਂ ਬਲਕਿ ਇੱਛਾ ਸ਼ਕਤੀ ਤੇ ਪ੍ਰਾਣ ਸ਼ਕਤੀ ਵੀ ਵਧਾਈ ਜਾ ਸਕਦੀ ਹੈ।
ਲਾਹਿੜੀ ਮਹਾਸ਼ੇ ਜੀ ਨੇ ਕਿਹਾ, ਮੈਂ ਤੈਨੂੰ ਹੁਣੇ ਦਿਖਾ ਸਕਦਾ ਹਾਂ ਕਿ ਤੁਸੀਂ ਜਿਨ੍ਹਾਂ ਵਿਚਾਰਾਂ ਤੇ ਸੰਪੂਰਨ ਤੀਬਰਤਾ ਨਾਲ, ਪੂਰੇ ਯਕੀਨ ਨਾਲ ਵਿਸ਼ਵਾਸ ਕਰਦੇ ਹੋ, ਪੂਰੇ ਆਪਣੇ ਅੰਦਰ ਨਾਲ, ਉਹੀ ਤੁਹਾਡੇ ਸਾਹਮਣੇ ਪ੍ਰਗਟ ਹੋ ਜਾਂਦਾ। ਜ਼ਰਾ ਗੌਰ ਕਰਨਾ। ਯੁਕਤੇਸ਼ਵਰ ਜੀ ਕਹਿੰਦੇ ਨੇ, ਗੁਰੂ ਜੀ ਦੀ ਗੱਲ ਸੁਣਦੇ ਹੀ ਮੈਂ ਆਪਣੇ ਅੰਦਰ ਇੱਕ ਅਜੀਬ ਜਿਹਾ ਜਿਹੜਾ ਹੈ ਸੰਪੂਰਨਤਾ ਮਹਿਸੂਸ ਕੀਤੀ। ਮੈਂ ਬਿਮਾਰ ਸੀ, ਮੇਰੀ ਹਾਲਤ ਕਮਜ਼ੋਰ ਸੀ, ਪਰ ਮੈਂ ਉਸੇ ਕਸ਼ਨ ਨਾ ਕੇਵਲ ਸ਼ਕਤੀ ਵਿੱਚ, ਉਸੇ ਛਣ ਨਾ ਸਿਰਫ ਸ਼ਕਤੀ ਵਿੱਚ ਬਲਕਿ ਵਜ਼ਨ ਵਿੱਚ ਵੀ ਵਾਧਾ ਮਹਿਸੂਸ ਕੀਤਾ। ਯੁਕਤੇਸ਼ਵਰ ਜੀ ਕਹਿੰਦੇ ਨੇ, ਉਸ ਸ਼ਾਮ ਮੈਂ ਹੌਲੀ ਹੌਲੀ ਚੱਲ ਕੇ ਘਰ ਆਇਆ ਤੇ ਗਹਿਰੀ ਨੀਂਦ ਵਿੱਚ ਸੋ ਗਿਆ। ਬਿਮਾਰੀ ਦੀ ਚਿੰਤਾ ਤੇ ਤਣਾਅ ਜਿਹੜਾ ਸੀ ਉਹ ਪੂਰੀ ਤਰ੍ਹਾਂ ਗਾਇਬ ਹੋ ਚੁੱਕੇ ਸਨ। ਫਿਰ ਅਗਲੇ ਦਿਨ ਜਦੋਂ ਮੇਰੀ ਮਾਤਾ ਨੇ ਮੈਨੂੰ ਦੇਖਿਆ ਤਾਂ ਘਬਰਾ ਕੇ ਮੈਨੂੰ ਪੁੱਛਿਆ, ਪੁੱਤਰ, ਤੇਰੇ ਸਰੀਰ ਵਿੱਚ ਸੂਜਨ ਕਿਉਂ ਆਈ ਹੋਈ ਹੈ? ਸੁੱਜਿਆ ਕਿਉਂ ਪਿਆ? ਕੀ ਜਲਾਸ਼ੇ ਦੀ ਬਿਮਾਰੀ ਤਾਂ ਨਹੀਂ ਕਿਤੇ ਹੋ ਗਈ? ਅਸਲ ਵਿੱਚ ਜਲਾਸ਼ੇ ਦੀ ਬਿਮਾਰੀ ਵਿੱਚ ਸਰੀਰ ਦੇ ਜਿਹੜੇ ਟਿਸ਼ੂ ਨੇ ਨਾ, ਉਹਨਾਂ ਦੇ ਵਿਚਕਾਰ ਬਾਬਾ ਜੀ ਜਿਹੜਾ ਹੈ ਦਰਵ ਫਸ ਜਾਂਦਾ ਹੈ, ਜਿਸ ਕਾਰਨ ਸਰੀਰ ਵਿੱਚ ਜਿਹੜੇ ਹੈ ਸੋਜ ਪੈ ਜਾਂਦੀ। ਯੁਕਤੇਸ਼ਵਰ ਜੀ ਕਹਿੰਦੇ ਨੇ, ਮੈਨੂੰ ਕੋਈ ਬਿਮਾਰੀ ਨਹੀਂ ਹੋਈ ਸੀ, ਬਲਕਿ ਮਾਤਾ ਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਹਨਾਂ ਦੇ ਪੁੱਤਰ ਦਾ ਸਰੀਰ ਰਾਤੋਂ ਰਾਤ ਬਿਲਕੁਲ ਉਦਾਂ ਹੀ ਤੰਦਰੁਸਤ ਤੇ ਪੁਸ਼ਟ ਹੋ ਗਿਆ ਹੈ ਜਿੱਦਾਂ ਬਿਮਾਰੀ ਤੋਂ ਪਹਿਲਾਂ ਸੀ। ਯੁਕਤੇਸ਼ਵਰ ਜੀ ਨੇ ਕਿਹਾ, ਕੁਝ ਹੀ ਦਿਨਾਂ ਵਿੱਚ ਮੇਰਾ ਵਜ਼ਨ 22 ਕਿਲੋ ਵੱਧ ਗਿਆ। ਮਿਲਣ ਵਾਲਿਆਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਕੁਝ ਐਸਾ ਵੀ ਸੰਭਵ ਹੋ ਸਕਦਾ ਹੈ। ਯੁਕਤੇਸ਼ਵਰ ਜੀ ਆਪਣੀ ਕਹਾਣੀ ਸੁਣਾ ਕੇ ਚੁੱਪ ਹੋ ਗਏ ਔਰ ਇਸ ਘਟਨਾ ਨੂੰ ਸੁਣਨ ਤੋਂ ਬਾਅਦ ਸਵਾਮੀ ਯੋਗਾਨੰਦ ਜੀ ਨੇ ਗੁਰੂਦੇਵ ਮੁਰਸ਼ਦ ਦੇ ਸ਼ਬਦਾਂ ਤੇ ਤੁਰੰਤ ਵਿਸ਼ਵਾਸ ਕਰ ਲਿਆ। ਅਪਾਚਨ ਦੀ ਬਿਮਾਰੀ ਅਤੇ ਸਰੀਰ ਦੀ ਕਮਜ਼ੋਰੀ ਨੂੰ ਲੈ ਕੇ ਸਾਰੀ ਨਿਰਾਸ਼ਾ ਗਾਇਬ ਹੋ ਗਈ। ਸਵਾਮੀ ਪਰਮਹੰਸ ਯੋਗਾਨੰਦ ਜੀ ਆਪਣੀ ਕਿਤਾਬ ਇੱਕ ਯੋਗੀ ਦੀ ਆਤਮ ਕਥਾ, The Autobiography of a Yogi, ਉਹ ਵਿੱਚ ਲਿਖਦੇ ਨੇ ਕਿ 2 ਹਫ਼ਤਿਆਂ ਦੇ ਅੰਦਰ ਮੈਂ ਇੱਕ ਸਰੀਰਕ ਸ਼ਕਤੀ ਹਾਸਲ ਕਰ ਲਈ ਤੇ ਉਹਦੇ ਬਾਅਦ ਕਦੇ ਅਪਾਚਨ ਦੀ ਬਿਮਾਰੀ ਮੈਨੂੰ ਨਹੀਂ ਹੋਈ। ਸਵਾਮੀ ਪਰਮਹੰਸ ਯੋਗਾਨੰਦ ਜੀ ਲਿਖਦੇ ਨੇ ਕਿ ਸ਼ਕਤੀਸ਼ਾਲੀ ਵਿਚਾਰਾਂ ਤੇ ਵਿਸ਼ਵਾਸ ਕਰੋ। ਜ਼ਰਾ ਗੌਰ ਕਰਨਾ, ਆਪਣੀ ਜ਼ਿੰਦਗੀ ਨੂੰ ਸਵਾਰਨ ਵਾਸਤੇ ਸੋਚੋ ਵੀ ਚੜ੍ਹਦੀ ਕਲਾ ਹੈ ਔਰ ਉਸ ਤੇ ਵਿਸ਼ਵਾਸ ਕਰੋ ਕਿ ਮੇਰਾ ਮਾਲਕ, ਮੇਰਾ ਸੋਹਣਾ ਸਾਈਂ, ਮੇਰਾ ਰੱਬ, ਮੇਰਾ ਗੁਰੂ, ਮੇਰਾ ਰਹਿਬਰ ਮੇਰੇ ਨਾਲ ਹੈ, ਚੜ੍ਹਦੀ ਕਲਾ ਹੀ ਜਾਣਾ। ਇਸ ਤੋਂ ਪਹਿਲਾਂ ਉਹ ਕਹਿੰਦੇ ਨੇ ਕਿ ਤੁਸੀਂ ਆਪਣੇ ਸ਼ਕਤੀਸ਼ਾਲੀ ਵਿਚਾਰਾਂ ਤੇ ਵਿਸ਼ਵਾਸ ਕਰੋ, ਕਿਉਂਕਿ ਇਸ ਤੋਂ ਪਹਿਲਾਂ ਮੈਂ ਕਈ ਵੈਦਾਂ ਨੂੰ ਦਿਖਾਇਆ, ਪਰ ਮੈਂ ਕਦੇ ਇਸ ਗੱਲ ਤੇ ਵਿਸ਼ਵਾਸ ਹੀ ਨਹੀਂ ਕੀਤਾ ਸੀ ਕਿ ਮੈਂ ਪੂਰੀ ਤਰ੍ਹਾਂ ਠੀਕ ਹੋ ਚੁੱਕਾ ਹਾਂ। ਜ਼ਰਾ ਗੌਰ ਕਰਨਾ, ਦਵਾਈ ਖਾ ਰਿਹਾ ਸੀ ਮੈਂ, ਪਰ ਮੈਂ ਉਹ ਵਿਸ਼ਵਾਸ ਨਹੀਂ ਕਰ ਪਾ ਰਿਹਾ ਸੀ। ਦੇਖੋ, ਮੈਡੀਸਨ ਦਾ ਇੱਕ ਅਲੱਗ ਜਿਹੜੀ ਹੈ ਉਹ ਜ਼ਰੂਰਤ ਹੈ, ਬਿਲਕੁਲ ਜ਼ਰੂਰਤ ਹੈ, ਪਰ ਵਿਸ਼ਵਾਸ ਹੀ ਨਾ ਕਰਨਾ ਕਿ ਮੈਂ ਠੀਕ ਹੋ ਜਾਊਂਗਾ ਜਾਂ ਮੈਂ ਠੀਕ ਹਾਂ ਜਾਂ ਮੇਰੀ ਬਿਮਾਰੀ ਦੂਰ ਹੋ ਜਾਏਗੀ, ਤਾਂ ਫਿਰ ਉਹ ਕਿੱਦਾਂ ਬਾਬਾ ਜੀ? ਜ਼ਰਾ ਗੌਰ ਕਰਨਾ।
ਤਾਂ ਠੀਕ ਹੋ ਚੁੱਕਾ। ਕਹਿੰਦੇ ਮੈਂ ਪੂਰੀ ਤਰ੍ਹਾਂ ਵਿਸ਼ਵਾਸ ਹੀ ਨਹੀਂ ਕਰ ਪਾਇਆ ਸੀ, ਇਸ ਲਈ ਮੈਂ ਕਦੇ ਠੀਕ ਹੋ ਹੀ ਨਹੀਂ ਸਕਿਆ। ਪਰ ਉਸ ਦਿਨ ਮੈਨੂੰ ਸਮਝ ਆਈ ਕਿ ਖੁਦ ਤੇ ਵਿਸ਼ਵਾਸ ਹੋਣਾ ਹੀ ਸਭ ਤੋਂ ਵੱਡੀ ਦਵਾਈ ਹੈ ਭਾਈ। ਤਾਂ ਸਵਾਲ ਹੈ ਕਿ ਅਸੀਂ ਆਪਣੇ ਵਿਚਾਰਾਂ ਦੀ ਸ਼ਕਤੀ ਕਿਵੇਂ ਵਿਕਸਿਤ ਕਰੀਏ? ਤਾਂ ਇੱਥੇ ਉਹਨਾਂ ਯੋਗੀਆਂ ਨੇ ਖੋਲ੍ਹੇ ਆ ਰਾਜ਼ ਬਾਬਾ ਜੀ, ਸੋ ਜ਼ਰਾ ਗੌਰ ਕਰਨਾ ਕਿ ਸਭ ਤੋਂ ਪਹਿਲਾਂ ਹਰ ਸਥਿਤੀ ਵਿੱਚ ਚੰਗਿਆਈ ਦੇਖੋ। ਸਵਾਮੀ ਪਰਮਹੰਸ ਯੋਗਾਨੰਦ ਜੀ ਕਹਿੰਦੇ ਨੇ, ਜੇਕਰ ਕੋਈ ਆਪਣੇ ਆਪ ਨੂੰ ਅਕਸਰ ਵਿਗੜੇ ਹੋਏ ਵਿਚਾਰ ਸੋਚਣ ਦੀ ਇਜਾਜ਼ਤ ਦਿੰਦਾ ਹੈ, ਤਾਂ ਉਹਦਾ ਚਿਹਰਾ ਵੀ ਜਿਹੜਾ ਹੈ ਉਸੇ ਹੀ ਤਰ੍ਹਾਂ ਵਿਗੜ ਜਾਂਦਾ ਹੈ। ਆਪਣੇ ਮਨ ਨੂੰ ਜਿਹੜਾ ਹੈ ਪ੍ਰਸ਼ਿਕਸ਼ਿਤ ਕਰੋ ਕਿ ਉਹ ਹਰ ਸਥਿਤੀ ਵਿੱਚ, ਹਰ ਵਿਅਕਤੀ ਵਿੱਚ ਕੇਵਲ ਚੰਗਾ ਹੀ ਗ੍ਰਹਿਣ ਕਰੇ, ਚੰਗਾ ਹੀ ਵੇਖੇ ਬਾਬੇ ਜੀ। ਜ਼ਰਾ ਗੌਰ ਕਰਨਾ, ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ। ਹੁੰਦਾ ਜੋ ਗੁਣਕਾਰੀ ਬਦਬੂ ਲਸਣ ਦੀ ਗੰਢੀ ਦਾ। ਜ਼ਰਾ ਗੌਰ ਕਰਨਾ, ਇਹ ਗੁਰਦਾਸ ਮਾਨ ਜੀ ਦੀ ਉਹਨਾਂ ਦੇ ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ, ਉਹ ਲਿਖਿਆ ਨਾ ਕਿ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ, ਹੁੰਦਾ ਜੋ ਗੁਣਕਾਰੀ ਬਦਬੂ ਲਸਣ ਦੀ ਗੰਢੀ ਦਾ। ਸੋ ਜਦ ਵੀ ਦੇਖੀਏ ਚੰਗਾ ਹੀ ਦੇਖੀਏ। ਜਿਵੇਂ ਹਰ ਸਰੀਰ ਭੋਜਨ ਤੇ ਕੇਵਲ ਪੋਸ਼ਕ ਤੱਤਾਂ ਨੂੰ ਗ੍ਰਹਿਣ ਕਰਦਾ ਹੈ, ਬਾਕੀ ਅਵਸ਼ੇਸ਼ ਛੱਡ ਦਿੰਦਾ ਹੈ, ਉੱਦਾਂ ਹੀ ਚੰਗਿਆਈ ਤੇ ਸ਼ੁਭ ਨੂੰ ਜਿਹੜਾ ਹੈ ਗ੍ਰਹਿਣ ਕਰੋ, ਚੰਗੀਆਂ ਨੂੰ ਗ੍ਰਹਿਣ ਕਰੋ। ਜੇ ਕੋਈ ਲੱਗਦਾ ਕਿ ਭਾਈ ਇਹਦੇ ਨਾਲ ਸਾਡੀ ਨਹੀਂ ਤਾਲਮੇਲ, ਉਹਨੂੰ ਕਹੋ ਇੱਕ ਪਾਸੇ ਹੋ ਕੇ ਲੰਘ ਜਾ, ਜਾ ਉਰਾਈਆ ਤੁਰਿਆ ਜਾ, ਅਸਾਂ ਜ਼ੋਰ ਵਿਖਾ ਕੇ ਕੀ ਲੈਣਾ, ਅਸੀਂ ਆਪਣਾ ਯਾਰ ਮਨਾਉਣਾ, ਅਸੀਂ ਤੈਨੂੰ ਮਨਾ ਕੇ ਕੀ ਲੈਣਾ, ਤੁਸੀਂ ਆਪਣੇ ਘਰੇ ਰਾਜੀ ਜੀ, ਅਸੀਂ ਆਪਣੇ ਘਰੇ। ਜ਼ਰਾ ਗੌਰ ਕਰਨਾ, ਚੰਗਿਆਈ ਨੂੰ ਗ੍ਰਹਿਣ ਕਰੋ ਤੇ ਵਿਗੜੇਪਨ ਨੂੰ ਛੱਡ ਦਿਓ। Mind is the real wielder of power Baba ji, wielder of power. ਸ਼ਕਤੀ ਨੂੰ ਪ੍ਰਯੋਗ ਵਿੱਚ ਲਿਆਉਣਾ ਵਾਲਾ ਜਿਹੜਾ ਹੈ ਉਹ ਮਨ ਹੈ, ਸ਼ਕਤੀ ਨੂੰ ਇਸਤੇਮਾਲ ਕਰਨ ਵਾਲਾ ਮਨ ਹੈ। ਪਰਮਹੰਸ ਯੋਗਾਨੰਦ ਜੀ ਕਹਿੰਦੇ ਨੇ ਕਿ ਹਥੌੜੇ ਦੀ ਚੋਟ ਵਿੱਚ ਓਨੀ ਹੀ ਤਾਕਤ ਹੁੰਦੀ ਹੈ ਜਿੰਨੀ ਚਲਾਉਣ ਵਾਲੇ ਇਨਸਾਨ ਵਿੱਚ ਹੁੰਦੀ ਹੈ। ਵੈਸੀ ਹੀ ਸ਼ਕਤੀ ਸਾਰਿਆਂ ਦੇ ਕੋਲ ਉਪਲਬਧ ਹੈ, ਸਾਰਿਆਂ ਦੇ ਕੋਲ ਹੈ, ਪਰ ਤੁਹਾਡੇ ਦ੍ਰਿੜ ਸੰਕਲਪ ਵਿੱਚ, ਤੁਹਾਡੇ ਸ਼ਬਦਾਂ ਵਿੱਚ, ਤੁਹਾਡੇ ਸਰੀਰ ਵਿੱਚ ਓਨੀ ਹੀ ਸ਼ਕਤੀ ਹੁੰਦੀ ਹੈ ਜਿੰਨੇ ਤੁਹਾਡੇ ਮਨ ਵਿੱਚ ਹੁੰਦੀ ਹੈ। ਤੇ ਮਨ ਵਿੱਚ ਤਾਕਤ ਕਿਵੇਂ ਆਉਂਦੀ ਹੈ? ਵਿਵੇਕ ਯਾਨੀ ਕਿ ਡਿਸਕ੍ਰਿਮੀਨੇਸ਼ਨ ਤੋਂ। ਤੁਹਾਡਾ ਮਨ ਜਿੰਨੀ ਨਕਾਰਾਤਮਕਤਾ ਹਟਾ ਕੇ ਸਕਾਰਾਤਮਕ ਵਿਚਾਰਾਂ ਨੂੰ ਗ੍ਰਹਿਣ ਕਰਦਾ ਹੈ, ਓਨਾ ਹੀ ਮਜ਼ਬੂਤ ਤੇ ਸਾਹਸੀ ਹੁੰਦਾ ਹੈ ਬਾਬਾ ਜੀ। ਜ਼ਰਾ ਗੌਰ ਕਰਨਾ। ਹੁਣ ਇਹ ਨਹੀਂ ਸਕਾਰਾਤਮਕ ਜ਼ਰਾ ਇਸ ਨੂੰ ਹੁਣ ਬੰਦੇ ਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਤੇ ਬੰਦਾ ਕਹੀ ਜਾਵੇ ਵੀ ਮੇਰੇ ਅੰਦਰ ਪੋਜ਼ੀਟਿਵ ਥੋਟ ਆ ਵੀ ਮੈਂ ਗੱਡੀ ਚਲਾ ਲਊਂ, ਤੇ ਉਹ ਤੇ ਭਾਈ ਫਿਰ ਐਕਸੀਡੈਂਟ ਹੀ ਹੋਣਾ ਉਹਦੇ ਨਾਲ, ਜੇ ਚਲਾਉਣੀ ਨਹੀਂ ਆਉਂਦੀ ਤੇ। ਵੀ ਮੈਂ ਚਲਾਨਾ ਹੁਣੇ, ਉਹ ਚੱਲ ਜੂਗੀ, ਕੋਈ ਗੱਲ, ਇੱਦਾਂ ਤੇ ਫਿਰ ਐਕਸੀਡੈਂਟ ਹੀ ਹੋਏਗਾ ਨਾ, ਇੱਦਾਂ ਤੇ ਆਪਣਾ ਹੀ ਕੰਮ ਖਰਾਬ ਕਰੇਗਾ ਬੰਦਾ। ਉਹ ਇੱਕ ਅਲੱਗ ਚੀਜ਼ ਹੈ। ਪੋਜ਼ੀਟਿਵ ਥੋਟਸ ਨੂੰ ਲੈਣਾ ਯਾਨੀ ਕਿ ਚੰਗਾ ਗ੍ਰਹਿਣ ਕਰਨਾ, ਉਹ ਇੱਕ ਅਲੱਗ ਚੀਜ਼ ਹੈ। ਜ਼ਰਾ ਇਸ ਨੂੰ ਸਮਝ ਲੈਣਾ।
ਹੁਣ ਸਾਨੂੰ ਪਤਾ ਹੈ ਕਿ ਯਾਰ ਇੱਥੇ ਆਪਾਂ ਕੁਝ ਸਿੱਟਾਂਗੇ, ਉਹ ਗਲਤ ਹੋ ਜਾਏਗਾ, ਮਤਲਬ ਆਪਾਂ ਕਿਸੇ ਮਾੜੀ ਜਗ੍ਹਾ 'ਤੇ ਕੁਛ ਲਾ ਦੇਵਾਂਗੇ ਤਾਂ ਉਹ ਗਲਤ ਹੋ ਜਾਏਗਾ, ਪਰ ਉਹੀ ਚੰਗੀ ਜਗ੍ਹਾ ਲਾ ਦੇਵਾਂਗੇ ਤਾਂ ਬੈਨੀਫਿਟ ਹੋ ਜਾਏ। ਸੋ ਇਹ ਸੋਚ ਹੈ, ਉਹ ਇੱਕ ਅਲੱਗ, ਉਹ ਇੱਕ ਚੇਤਨਾ ਹੈ, ਸੋਚਣਾ, ਚਿੰਤਨ ਹੈ, ਸੋਚ ਸਮਝ ਕੇ ਚੱਲਣਾ। ਪਰ ਇੱਥੇ ਪੋਜ਼ੀਟਿਵ ਨੈਗੇਟਿਵ, ਇਹ ਵੀ ਖੁਦ ਦੇ ਬਾਰੇ ਵਿਚਾਰ ਮਾੜਾ ਨਾ ਰੱਖੋ। ਜ਼ਰਾ ਗੌਰ ਕਰਨਾ, ਹਰ ਚੀਜ਼ 'ਚ ਜੋ ਕਮੀ ਲੱਭੀ ਜਾਂਦਾ। ਦੂਸਰੀ ਗੱਲ ਹੈ ਸੁਚੇਤ ਹੋ ਜਾਓ। ਵਿਚਾਰ ਸ਼ਕਤੀ ਦਾ ਇਸਤੇਮਾਲ ਕਰਨ ਲਈ ਸਾਨੂੰ ਵਿਚਾਰਾਂ ਨੂੰ ਪ੍ਰਗਟ ਜਿਹੜਾ ਹੈ ਹੁੰਦੇ ਹੀ ਉਹਨਾਂ ਦੇ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ, ਤਾਂ ਕਿ ਅਸੀਂ ਚੰਗੇ ਵਿਚਾਰਾਂ ਨੂੰ ਜਿਹੜਾ ਹੈ ਬੜਾਵਾ ਦੇ ਸਕੀਏ ਤੇ ਮਾੜੇ ਤੇ ਕਮਜ਼ੋਰ ਕਰਨ ਵਾਲੇ ਵਿਚਾਰਾਂ ਨੂੰ ਤਿਆਗ ਕਰ ਸਕੀਏ। ਇਹ ਤੁਸੀਂ ਉਦੋਂ ਹੀ ਕਰ ਸਕਦੇ ਹੋ ਜਦੋਂ ਤੁਹਾਡੀ ਚੇਤਨਾ ਦਾ ਸਤਰ ਜਿਹੜਾ ਹੈ ਉੱਪਰ ਉੱਠੇਗਾ। ਇਸ ਲਈ ਧਿਆਨ, ਬੰਦਗੀ, ਇਬਾਦਤ ਦਾ ਅਭਿਆਸ ਕਰੋ, ਧਿਆਨ ਦਾ ਅਭਿਆਸ ਕਰੋ, ਤਾਂ ਕਿ ਬਿਨਾਂ ਫੈਸਲੇ ਤੇ ਪ੍ਰਤੀਕਿਰਿਆ ਦੇ ਹਰ ਚੰਗੇ ਬੁਰੇ ਵਿਚਾਰਾਂ ਨੂੰ ਤੁਸੀਂ ਦੇਖ ਸਕੋ। ਅਸੀਂ ਧਿਆਨ ਵਿੱਚ ਨੋਨ ਜੱਜਮੈਂਟ ਦਾ ਅਭਿਆਸ ਕਰਦੇ ਹਾਂ, ਜਿਸ ਕਾਰਨ ਚੇਤਨਾ ਦਾ ਜਿਹੜਾ ਹੈ ਲੈਵਲ ਜਿਹੜਾ ਹੈ ਬਾਬਾ ਜੀ, ਉਹ ਉੱਠਦਾ ਹੈ। ਜ਼ਰਾ ਸਮਝਣਾ, ਚੇਤਨਾ ਦਾ ਸਤਰ ਜਿਹੜਾ ਹੈ ਉਹ ਉੱਠਣ ਲੱਗਦਾ ਹੈ। ਇਨਸਾਨ ਦੀ ਜਿਹੜੀ ਹੈ ਅਲਰਟਨੈਸ ਵੱਧਦੀ ਹੈ, ਸਚੇਤਨਤਾ, ਤੇ ਸਚੇਤਨਤਾ ਵਿੱਚ ਹੀ ਅਸੀਂ ਜਿਹੜਾ ਹੈ ਸ਼ਕਤੀਸ਼ਾਲੀ ਵਿਚਾਰਾਂ ਦਾ ਚੁਣਾਅ ਕਰ ਸਕਦੇ ਹਾਂ। ਇਸ ਲਈ ਵਿਚਾਰਾਂ ਦੀ ਸ਼ਕਤੀ ਦਾ ਪ੍ਰਯੋਗ ਕਰਨ ਲਈ ਧਿਆਨ ਜਿਹੜਾ ਹੈ ਉਹ ਬਹੁਤ ਲਾਜ਼ਮੀ ਹੈ। ਜਿਹੜਾ ਇਨਸਾਨ ਧਿਆਨ ਨਹੀਂ ਕਰ ਰਿਹਾ, ਉਹਨੂੰ ਇਹ ਸ਼ਕਤੀ ਤੋਂ ਕਦੇ ਵੀ ਉਹਨੂੰ ਜਿਹੜਾ ਹੈ ਉਹ ਰੰਗ ਨਹੀਂ ਮਿਲ ਸਕਦਾ। ਤੀਜੀ ਜਿਹੜੀ ਲੋੜ ਦੱਸੀ ਹੈ ਉਹ ਹੈ ਧਿਆਨ, ਕੰਸੰਟਰੇਸ਼ਨ। ਬਾਹਰਲੇ ਵਿਘਨਾਂ ਤੇ ਅੰਦਰ ਉੱਠਦੀ ਹੋਈ ਬੇਚੈਨੀ ਤੋਂ ਮਨ ਬਾਰ-ਬਾਰ ਜਿਹੜਾ ਹੈ ਵਿਚਲਿਤ ਹੁੰਦਾ ਹੈ, ਥੱਕ ਜਾਂਦਾ ਹੈ, ਕਮਜ਼ੋਰ ਹੁੰਦਾ ਹੈ ਅਤੇ ਸ਼ਕਤੀਸ਼ਾਲੀ ਵਿਚਾਰਾਂ ਨੂੰ ਰੋਕ ਨਹੀਂ ਸਕਦਾ। ਇਸ ਲਈ ਧਿਆਨ ਦੀ ਸ਼ਕਤੀ ਨੂੰ ਵਿਕਸਿਤ ਕਰੋ। ਕਿਵੇਂ? ਸਵਾਮੀ ਪਰਮਹੰਸ ਯੋਗਾਨੰਦ ਜੀ, ਉਹ ਯੋਗੀ ਕਹਿੰਦੇ ਨੇ ਕਿ ਇੱਕ ਉੱਚ ਤੇ ਸ਼ਕਤੀਸ਼ਾਲੀ ਵਿਚਾਰ ਨੂੰ ਫੜ ਲਓ, ਜਿਵੇਂ ਮੈਂ ਮਨ ਦਾ ਮਾਲਕ ਹਾਂ ਤੇ ਇਹ ਮੈਨੂੰ ਛੂਹ ਨਹੀਂ ਸਕਦਾ, ਜਾਂ ਮੈਂ ਨਿਰੰਤਰ ਆਨੰਦ ਤੇ ਊਰਜਾ ਨਾਲ ਭਰਿਆ ਹੋਇਆ ਹਾਂ, ਜੈ ਜੈਕਾਰ ਹੈ, ਚੜ੍ਹਦੀ ਕਲਾ ਹੈ। ਹਾਂ, ਸਵਾਮੀ ਪਰਮਹੰਸ ਯੋਗਾਨੰਦ ਜੀ ਕਹਿੰਦੇ ਨੇ ਇਸ ਵਿਚਾਰ ਨੂੰ ਬਾਰ-ਬਾਰ ਸੋਚੋ, ਇਹਦਾ ਜਿਹੜਾ ਹੈ ਇਸ ਨੂੰ ਇਹਦਾ ਚਿੱਤਰ ਦੇਖੋ, ਇਸ ਦੇ ਪ੍ਰਭਾਵ ਨੂੰ ਸਰੀਰ ਤੇ ਸਿਰ ਵਿੱਚ ਬਾਰ-ਬਾਰ ਮਹਿਸੂਸ ਕਰੋ। ਜੋ ਪਾਣਾ ਚਾਹੁੰਦੇ ਹੋ ਉਸ ਨੂੰ ਅੱਖਾਂ ਤੋਂ ਓਝਲ ਨਾ ਹੋਣ ਦਿਓ, ਫੋਕਸ ਰੱਖੋ ਉਸ ਚੀਜ਼ ਤੇ। ਇਹੀ ਪ੍ਰਾਰਥਨਾ ਹੈ ਅਤੇ ਇਸ ਪ੍ਰਕਾਰ ਧਿਆਨ ਸਰਲਤਾ ਨਾਲ ਵੱਧਦਾ ਹੈ ਅਤੇ ਮਾਨਸਿਕ ਊਰਜਾ ਇੱਕ ਦਿਸ਼ਾ ਵਿੱਚ ਵਹਿਣ ਲੱਗਦੀ ਹੈ ਬਾਬਾ ਜੀ। ਅਤੇ ਇਸ ਪ੍ਰਕਾਰ ਅਭਿਆਸ ਕਰਨ ਨਾਲ ਤੁਹਾਡੇ ਵਿਚਾਰ ਇੰਨੇ ਸ਼ਕਤੀਸ਼ਾਲੀ ਹੋ ਜਾਂਦੇ ਨੇ ਕਿ ਜੋ ਪੂਰਨ ਵਿਸ਼ਵਾਸ ਨਾਲ ਸੋਚਦੇ ਹੋ ਨਾ ਤੁਸੀਂ, ਉਹ ਸੱਚ ਹੋ ਜਾਂਦਾ ਹੈ। ਜੋ ਤੁਸੀਂ ਸੋਚਿਆ ਉਹ ਸੱਚ ਹੋ ਜਾਂਦਾ ਹੈ। ਜ਼ਰਾ ਗੌਰ ਕਰ।
ਤਾਂ ਇਹੀ ਉਹਨਾਂ ਨੇ ਫਰਮਾਇਆ ਹੈ ਕਿ ਆਪਣੇ ਵਿਚਾਰ ਚੰਗੇ ਰੱਖੋ, ਆਪਣੇ ਵਿਚਾਰ, ਕਿਉਂਕਿ ਨੀਤ ਨੂੰ ਮੁਰਾਦ ਹੈ, ਸੋਚ ਨੂੰ ਜਿਹੜੀ ਹੈ ਖੈਰ ਪੈਣੀ ਹੈ, ਵਿਚਾਰ ਨੂੰ ਜਿਹੜੇ ਹੈ ਰਾਹ ਮਿਲਣੇ, ਬਾਕੀ ਜੋ ਹੋਣਾ ਉਹ ਤਾਂ ਹੋ ਕੇ ਰਹਿਣਾ ਬਾਬਾ ਜੀ। ਸੋ ਘੱਟੋ ਘੱਟ ਉਹ ਬੜੀ ਵਧੀਆ ਗੱਲ ਲਿਖੀ ਸੀ, ਕਹਿੰਦੇ ਜੇ ਕਿਸੇ ਚੀਜ਼ ਨੂੰ ਮੈਂ ਬਦਲ ਨਹੀਂ ਸਕਦਾ ਤੇ ਮੈਂ ਕਿਉਂ ਰੋਵਾਂ, ਤੇ ਜੇ ਮੈਂ ਕਿਸੇ ਚੀਜ਼ ਨੂੰ ਬਦਲ ਸਕਦਾ ਤੇ ਫਿਰ ਮੈਂ ਕਿਉਂ ਰੋਵਾਂ। ਜ਼ਰਾ ਗੌਰ ਕਰਨਾ, ਜੋ ਹੋ ਰਿਹਾ ਹੈ ਹੋਣ ਦਿਓ ਬਾਬਾ ਜੀ, ਪਰ ਤੁਸੀਂ ਆਪਣੇ ਬਾਰੇ ਤਾਂ ਘੱਟੋ ਘੱਟ ਚੰਗਾ ਸੋਚ ਲਓ। ਇਹੀ ਫਕੀਰਾਂ ਦਾ ਕਹਿਣਾ ਹੈ। ਜੇ ਕਿਸੇ ਗੁਰੂ ਰਹਿਬਰ ਦੇ ਦਰ ਤੇ ਜਾਣਾ, ਕਿਸੇ ਯੋਗੀ ਦੇ ਦਰ ਤੇ, ਉਦੋਂ ਵੀ ਚੰਗੀ ਨੀਤ ਨਾਲ ਜਾਓ ਬਾਬਾ ਜੀ, ਚੰਗੀ ਸੋਚ ਨਾਲ ਜਾਓ, ਚੰਗੇ ਵਿਚਾਰ ਨਾਲ ਜਾਓ। ਔਰ ਮੇਰੇ ਖਿਆਲ ਨਾਲ ਫਕੀਰ ਕਹਿੰਦੇ ਆ ਕਿ ਸੋਹਣੇ ਰੱਬ ਦੇ ਨਾਮ ਤੋਂ ਵੱਡਾ ਕੋਈ ਸੋਹਣਾ ਵਿਚਾਰ ਨਹੀਂ, ਸੋਹਣੇ ਰੱਬ ਦੇ ਨਾਮ ਤੋਂ ਵੱਡੀ ਕੋਈ ਪੋਜ਼ੀਟਿਵ ਥਿੰਗ ਨਹੀਂ। ਤਾਂ ਹੀ ਤਾਂ ਧਿਆਨ ਦੀ ਗੱਲ ਕੀਤੀ ਉਹਨਾਂ ਨੇ। ਸੋ ਜਿਹੋ ਜਿਹਾ ਬੰਦਾ, ਜੇ ਬੰਦਾ ਆਪਣੇ ਅੰਦਰ ਚੜ੍ਹਦੀ ਕਲਾ ਸੋਚ ਰੱਖੇ ਤਾਂ ਚੜ੍ਹਦੀ ਕਲਾ ਵਾਲੇ ਹਾਲਾਤ ਸਾਹਮਣੇ ਆ ਜਾਂਦੇ ਬਾਬਾ ਜੀ, ਕਿਉਂਕਿ ਜੋ ਸੋਚੇਗਾ ਉਹੀ ਪਾਏਗਾ। ਇਸ ਲਈ ਫਕੀਰਾਂ ਫਰਮਾਇਆ ਹੈ, तू यकीन कर उस पे, वो एक नज़र से तेरी ज़िंदगी को बदल दे। ਹੁਣ ਗੁਰੂ ਮੁਰਸ਼ਿਦ ਕਾਮਲ ਕੀ ਕਹਿੰਦੇ? ਉਹ ਕਹਿੰਦੇ ਭਾਈ ਦਾਤਾ ਭਲੀ ਕਰੇਗਾ। ਉਹ ਕਹਿੰਦੇ ਭਾਈ ਤੂੰ ਹੀ ਕੀਤਾ ਸਾਰਾ ਕੁਝ। ਉਹਨਾਂ ਨੇ ਇਹ ਨਹੀਂ ਕਿਹਾ ਵੀ ਮੈਂ ਕੀਤਾ, ਤੇਰੇ ਅੰਦਰ ਬੈਠੀ ਉਸ ਤਾਕਤ ਨੇ ਕੀਤਾ, ਉਸ ਵਿਚਾਰ ਨੇ ਕੀਤਾ, ਉਸ ਸੋਚ ਨੇ ਕੀਤਾ। ਜ਼ਰਾ ਗੌਰ ਕਰਨਾ, ਕਾਮਲ ਮੁਰਸ਼ਿਦ ਇਹੀ ਕਹਿੰਦੇ ਆ, ਦਾਤਾ ਭਲੀ ਕਰੇ, ਦਾਤਾ ਭਲੀ ਕਰੇ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ, ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ।